ਉਹਨੂੰ ਵੇਖ ਕਰਕੇ ਸਤਿਗੁਰਾਂ ਨੇ ਇਸ ਤਰ੍ਹਾਂ ਬਚਨ ਕਿਹਾ ਹੈ।
ਬਸੋ ਇਹਾ ਤੁਮ ਸੇਵਾ ਕਰੋ।
ਮਹਾਰਾਜ ਜੀ ਉਸ ਗੁਰਬਖਸ਼ ਉਦਾਸੀ ਸਾਧੂ ਮਹਾਤਮਾ ਨੂੰ ਕਹਿਣ ਲੱਗੇ ਆ ਕਿ ਤੂੰ ਇੱਥੇ ਰਹਿਣਾ ਕਰ ਤੇ ਇੱਥੇ ਰਹਿ ਕਰਕੇ ਇਹ ਝਾੜੂ ਦੀ ਤੇ ਜੋਤ ਦੀ ਜਿਹੜੀ ਸੇਵਾ ਕਰਨੀ ਹੈ।
ਕਰ ਸੇਵਾ ਨਿਜ ਜਨਮ ਸੁਧਰੋ।
ਹਾਂ, ਕਹਿੰਦੇ ਤੂੰ ਇੱਥੇ ਸੇਵਾ ਕਰਨੀ ਹੈ ਤੇ ਸੇਵਾ ਕਰਕੇ ਆਪਣਾ ਜਨਮ ਜਿਹੜਾ ਸੁਧਾਰ ਲੈਣਾ ਕਰ, ਜਨਮ ਨੂੰ ਸਫਲ ਕਰ ਲੈਣਾ ਕਰ।
ਮਹਾਦੇਵ ਤਿਸ ਕਾ ਗੁਰ ਬੋਲਾ।
ਇਹ ਜਿਹੜਾ ਗੁਰਬਖਸ਼ ਉਦਾਸੀ ਮਹੰਤ ਸੀ, ਸਾਧੂ ਸੀ ਨਾ, ਤੇ ਇਹਦਾ ਗੁਰੂ ਸੀ ਇੱਕ, ਉਹਦਾ ਨਾਮ ਮਹਾਦੇਵ ਕਵੀ ਜੀ ਨੇ ਲਿਖਿਆ, ਉਹ ਗੁਰੂ ਸੀ ਇਹਦਾ। ਉਹ ਕਹਿਣ ਲੱਗਾ ਹੈ,
ਖਾਏ ਕਹਾ ਤੇ ਰਹਿ ਅਡੋਲਾ।
ਕਹਿਣ ਲੱਗਾ ਮਹਾਰਾਜ ਜੀ ਠੀਕ ਹੈ, ਤੁਹਾਡਾ ਬਚਨ ਮੰਨ ਲਵੇਗਾ, ਪਰ ਇਹ ਖਾਵੇਗਾ ਕਿੱਥੋਂ ਤੇ ਕਿਵੇਂ ਇੱਥੇ ਅਡੋਲ ਰਵੇਗਾ? ਭਾਵੇਂ ਤਾਂ ਡੋਲ ਜਾਵੇਗਾ, ਅਡੋਲ ਤਾਂ ਤਾਂ ਹੀ ਰਵੇਗਾ ਨਾ ਜੇ ਤੁਸੀਂ ਇੱਥੇ ਰਹੋਗੇ। ਤੇ ਇਸ ਕਰਕੇ ਖਾਵੇਗਾ ਕਿੱਥੋਂ, ਇੱਥੇ ਕੌਣ ਦਵੇਗਾ ਇਹਨੂੰ ਖਾਣ ਵਾਸਤੇ?
ਮਹਾ ਕੁਮਤ ਧਰ ਨੀਚ ਪਹਾਰੀ।
ਮਹਾਰਾਜ ਜੀ ਜਿਹੜੇ ਪਹਾੜੀ ਨੇ ਤਾਂ ਬੜੇ ਨੀਚ ਨੇ, ਇਹਨਾਂ ਨੇ ਖੋਟੀ ਮੱਤ ਜਿਹੜੀ ਧਾਰਨ ਕੀਤੀ ਹੋਈ ਹੈ।
ਕਰਹਿ ਬੈਰ ਪਸਚਾਤ ਤੁਮਾਰੀ।
ਮਹਾਰਾਜ ਜੀ ਇਹਨਾਂ ਨੇ ਤਾਂ ਤੁਹਾਡੇ ਨਾਲ ਹੁਣ ਤੁਹਾਡੇ ਸਾਹਮਣੇ ਹੀ ਹੈ ਕਿ ਤੁਹਾਡੇ ਨਾਲ ਕਿੱਡਾ ਵੈਰ ਕੱਢਿਆ ਇਹਨਾਂ ਨੇ, ਤੇ ਤੁਹਾਡੇ ਤੋਂ ਪਿੱਛੋਂ ਵੀ ਸਾਡੇ ਨਾਲ ਇਹ ਫਿਰ ਵੈਰ ਧਾਰਨ ਕਰਨਗੇ, ਸਾਡੇ ਨਾਲ ਵੈਰ ਕੱਢਣਗੇ।
ਭੋਜਨ ਚਹੀਐ ਨਿਤ ਪ੍ਰਤ ਖਾਨੇ।
ਮਹਾਰਾਜ ਜੀ ਨਿਤ ਪ੍ਰਤੀ ਹਰ ਰੋਜ਼ ਹੀ ਭੋਜਨ ਖਾਣ ਵਾਸਤੇ ਵੀ ਚਾਹੀਦਾ ਹੈ।
ਤੁਮ ਬਿਨ ਹਮਕੋ ਕੋ ਨ ਜਾਣੇ।
ਹਾਂ, ਤੁਹਾਡੇ ਤੋਂ ਬਿਨਾਂ ਮਹਾਰਾਜ ਸਾਨੂੰ ਕੌਣ ਜਾਣਦਾ ਇੱਥੇ? ਤੁਹਾਡੇ ਕਰਕੇ ਹੀ ਰੌਣਕਾਂ ਨੇ, ਆਨੰਦਾਂ ਦੀ ਪੁਰੀ ਵਸਦੀ ਹੈ ਤੁਹਾਡੇ ਕਰਕੇ। ਆਪ ਜੀ ਦੇ ਕਰਕੇ ਇੱਥੇ ਸੰਗਤਾਂ ਆਉਂਦੀਆਂ ਨੇ, ਉਹ ਭੇਟਾਵਾਂ ਲੈ ਕੇ ਆਉਂਦੀਆਂ, ਰਸਦ ਪਾਣੀ ਲੈ ਕੇ ਆਉਂਦੀਆਂ। ਆਪ ਜੀ ਤੋਂ ਬਿਨਾਂ ਸਾਨੂੰ ਕੌਣ ਜਾਣਦਾ ਇੱਥੇ?
ਕਹੈ ਕਹਾ ਰਾਵਰ ਸਭ ਜਾਣੇ।
ਹਾਂ ਮਹਾਰਾਜ ਜੀ ਅਸੀਂ ਕੀ ਕਹੀਏ ਤੁਹਾਨੂੰ, ਤੁਸੀਂ ਆਪ ਜੀ ਸਭ ਕੁਝ ਜਾਣਦੇ ਹੋ।
ਸੇਵਹਿ ਨਿਤ ਕਰ ਦੇਹੋ ਠਿਕਾਨੇ।
ਮਹਾਰਾਜ ਜੀ ਅਸੀਂ ਸੇਵਾ ਕਰਾਂਗੇ, ਆਪ ਜੀ ਦਾ ਬਚਨ ਮੰਨਦੇ ਹਾਂ, ਸਿਰ ਮੱਥੇ ਆਪ ਜੀ ਦਾ ਹੁਕਮ, ਅਸੀਂ ਸੇਵਾ ਕਰਾਂਗੇ, ਪਰ ਸਾਡਾ ਇੱਥੇ ਟਿਕਾਣਾ ਤਾਂ ਕਰ ਦਿਓ ਨਾ, ਖਾਣ ਪੀਣ ਦਾ ਰਹਿਣ ਦਾ ਸਾਰਾ ਪ੍ਰਬੰਧ ਹੋ ਜਾਵੇ।
ਸੁਨ ਸ੍ਰੀ ਮੁਖ ਤੇ ਤਿਸਹਿ ਉਚਾਰਾ।
ਜਦੋਂ ਇਹ ਗੁਰਬਖਸ਼ ਉਦਾਸੀ ਸਾਧੂ ਮਹਾਤਮਾ ਸੀ, ਉਹਦਾ ਜਿਹੜਾ ਗੁਰੂ ਸੀ ਮਹਾਦੇਵ, ਉਹਨੇ ਮਹਾਰਾਜ ਜੀ ਨੂੰ ਇਹ ਬਚਨ ਕਹੇ ਤੇ ਮਹਾਰਾਜ ਜੀ ਨੇ ਸੁਣੇ ਨੇ। ਬਚਨ ਸੁਣ ਕੇ ਸਤਿਗੁਰੂ ਕਲਗੀਧਰ ਪਿਤਾ ਆਪਣੇ ਮੁਖ ਤੋਂ ਇਹ ਬਚਨ ਕਹਿਣ ਲੱਗੇ।
ਇਹ ਸਾਚੋ ਹੈ ਗੁਰ ਦਰਬਾਰਾ।
ਮਹਾਰਾਜ ਜੀ ਕਹਿਣ ਲੱਗੇ ਇਹ ਗੁਰੂ ਦਾ ਦਰਬਾਰ ਹੈ, ਸੱਚਾ ਦਰਬਾਰ ਹੈ, ਇਹਦਾ ਕਦੇ ਨਾਸ ਨਹੀਂ ਹੋ ਸਕਦਾ।
ਅੰਨ ਭਰੀ ਗਾਡੀ ਇਹ ਖਰੀ।
ਮਹਾਰਾਜ ਜੀ ਕਹਿੰਦੇ ਆ ਦੇਖੋ, ਇੱਥੇ ਅੰਨ ਭਰੀਆਂ ਹੋਈਆਂ ਗੱਡੀਆਂ ਖੜੀਆਂ ਨੇ ਤੇ ਸਦਾ ਹੀ ਇੱਥੇ ਕਦੇ ਘਾਟ ਨਹੀਂ ਆਵੇਗੀ, ਇੱਥੇ ਤੋਟ ਨਹੀਂ ਆਵੇਗੀ। ਸਦਾ ਹੀ ਇਸ ਦਰ ਦੇ ਉੱਤੇ ਸੱਚੇ ਦਰਬਾਰ ਦੇ ਵਿੱਚ ਅੰਨ ਦੀਆਂ ਜਿਹੜੀਆਂ ਗੱਡੀਆਂ ਨੇ, ਗੱਡੇ ਨੇ, ਭਰੇ ਭਰੇ ਰਹਿਣਗੇ।
ਸੋ ਸੰਭਾਰ ਰਾਖੋ ਲੇਹੁ ਧਰੀ।
ਮਹਾਰਾਜ ਜੀ ਕਹਿੰਦੇ ਆ ਜਿਹੜੀਆਂ ਅੰਨ ਦੀਆਂ, ਅਨਾਜ ਦੀਆਂ ਗੱਡੀਆਂ ਭਰੀਆਂ ਖੜੀਆਂ ਨੇ, ਇਹ ਸਾਰੀਆਂ ਤੁਸੀਂ ਇੱਥੇ ਸੰਭਾਲ ਲੈਣਾ ਕਰੋ।
ਸੰਧਿਆ ਸਮੈ ਸਦਾ ਗੁਰ ਦਰਸ਼ਨ।
ਹਾਂ, ਮਹਾਰਾਜ ਜੀ ਕਹਿੰਦੇ ਸੰਧਿਆ ਦੇ ਸਮੇਂ, ਜਿਹੜੇ ਦੋਵੇਂ ਟਾਈਮ ਸੰਧਿਆ ਦੇ ਹੁੰਦਾ, ਅੰਮ੍ਰਿਤ ਵੇਲੇ ਵੀ ਸੰਧਿਆ ਦਾ ਸਮਾਂ ਹੁੰਦਾ। ਸਾਧ ਸੰਗਤ ਜੀ, ਸੰਧਿਆ ਦਾ ਸਮਾਂ ਉਹਨੂੰ ਕਹਿੰਦੇ ਜਦੋਂ ਦੋ ਸਮਿਆਂ ਦੀ ਸੰਧੀ ਹੁੰਦੀ ਹੈ। ਜਿਵੇਂ ਰਾਤ ਬਤੀਤ ਹੋ ਗਈ, ਦਿਨ ਚੜ੍ਹ ਰਿਹਾ, ਪਰ ਹਜੇ ਦਿਨ ਪੂਰਾ ਨਹੀਂ ਚੜ੍ਹਿਆ ਹੁੰਦਾ ਤੇ ਰਾਤ ਵੀ ਪੂਰੀ ਨਹੀਂ ਬਤੀਤ ਹੋਈ ਹੁੰਦੀ, ਪਰ ਉਹ ਦਿਨ ਦਾ ਚਾਨਣ ਹੋ ਜਾਂਦਾ, ਉਹਨੂੰ ਸੰਧਿਆ ਦਾ ਸਮਾਂ ਕਹਿੰਦੇ। ਸ਼ਾਮ ਨੂੰ ਵੀ ਇਸੇ ਤਰ੍ਹਾਂ ਜਦੋਂ ਆਪਾਂ ਦੇਖਦੇ ਸੂਰਜ ਛਿਪ ਜਾਂਦਾ, ਪਰ ਦਿਨ ਰਾਤ ਆ ਰਹੀ ਹੁੰਦੀ, ਪਰ ਦਿਨ ਵੀ ਹਜੇ ਚਾਨਣ ਹੁੰਦਾ, ਸੂਰਜ ਛਿਪ ਗਿਆ ਹੁੰਦਾ, ਉਹਨੂੰ ਸੰਧਿਆ ਦਾ ਸਮਾਂ ਕਿਹਾ ਜਾਂਦਾ। ਤੇ ਮਹਾਰਾਜ ਕਹਿੰਦੇ ਇਸ ਤਰ੍ਹਾਂ ਸੰਧਿਆ ਦੇ ਸਮੇਂ ਦੋਵੇਂ ਟਾਈਮ ਗੁਰੂ ਮਹਾਰਾਜ ਜੀ ਦੇ ਇਸ ਸਥਾਨ ਦੇ ਦਰਸ਼ਨ ਕਰਨੇ ਹਨ।
ਵਰਤਹਿ ਵਿੱਚ ਦੀਵਾਨ ਕੇ ਪਰਸਨ।
ਤੇ ਮਹਾਰਾਜ ਕਹਿੰਦੇ ਜਦੋਂ ਇੱਥੇ ਤੁਸੀਂ ਦੀਵਾਨ ਸਜਾਓਗੇ ਨਾ, ਦੋਵੇਂ ਟਾਈਮ ਹੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਸੱਚੇ ਪਾਤਸ਼ਾਹ ਸੰਗਤਾਂ ਦੇ ਵਿੱਚ ਵਰਤਣਗੇ, ਦਰਸ਼ਨ ਦੇਣਗੇ ਇੱਥੇ।
ਕਿਸ ਪ੍ਰਕਾਰ ਹੋਵੈ ਕਮੀ ਨਾ ਕਾਈ।
ਹਾਂ, ਕਿਸੇ ਵੀ ਪ੍ਰਕਾਰ ਦੀ ਇੱਥੇ ਜਿਹੜੀ ਕੋਈ ਕਮੀ ਨਹੀਂ ਆਵੇਗੀ, ਤੋਟਾ ਨਹੀਂ ਆਵੇਗਾ।
ਨਿਸ ਦਿਨ ਹਮ ਤੁਮ ਹੋਹਿ ਸਹਾਈ।
ਮਹਾਰਾਜ ਜੀ ਕਹਿੰਦੇ ਦਿਨ ਰਾਤ ਅਸੀਂ ਤੁਹਾਡੀ ਸਹਾਇਤਾ ਕਰਾਂਗੇ, ਤੁਹਾਡੇ ਸਹਾਇਕ ਹੋਵਾਂਗੇ।
ਨਹਿ ਕਿਮ ਗਮੀ ਕਰੋ ਮਨ ਮਾਹੀ।
ਕਲਗੀਧਰ ਪਿਤਾ ਜੀ ਕਹਿੰਦੇ ਆਪਣੇ ਮਨ ਦੇ ਵਿੱਚ ਕੋਈ ਵੀ ਗਮ ਡਰ ਨਾ ਅਨੁਭਵ ਕਰੋ, ਕਿਸੇ ਪ੍ਰਕਾਰ ਦੀ ਵੀ ਇਸ ਥਾਂ ਦੇ ਉੱਤੇ ਜਿਹੜੀ ਕਮੀ ਨਹੀਂ ਆਵੇਗੀ।
ਇਸ ਥਲ ਕਮੀ ਹੋਏ ਕਿਮ ਨਾਹੀ।
ਹਾਂ, ਇਸ ਸਥਾਨ ਤੇ ਮਹਾਰਾਜ ਕਹਿੰਦੇ ਡਰ ਚਿੰਤਾ ਆਪਣੇ ਅੰਦਰੋਂ ਦੂਰ ਕਰ ਦਿਓ, ਇਸ ਸਥਾਨ ਤੇ ਕੋਈ ਵੀ ਕਿਸੇ ਵੀ ਚੀਜ਼ ਦਾ ਘਾਟਾ ਨਹੀਂ ਹੋਵੇਗਾ।
ਇਤਿਆਦਿਕ ਕਹਿ ਧੀਰਜ ਦੀਨੀ।
ਇਸ ਤਰ੍ਹਾਂ ਮਹਾਰਾਜ ਜੀ ਨੇ ਬਖਸ਼ਿਸ਼ਾਂ ਭਰੇ ਬਚਨ ਕਹਿ ਕਰਕੇ ਗੁਰਬਖਸ਼ ਉਦਾਸੀ ਸਾਧੂ ਤੇ ਮਹਾਦੇਵ ਨੂੰ ਜਿਹੜਾ ਹੈ ਹੌਸਲਾ ਦਿੱਤਾ ਹੈ।
ਤਬ ਤਿਨ ਸੁਨ ਪਦ ਬੰਦਨ ਕੀਨੀ।
ਇਸ ਤਰ੍ਹਾਂ ਕਹਿੰਦੇ ਉਹਨਾਂ ਦੋਵਾਂ ਨੇ ਮਹਾਰਾਜ ਜੀ ਦੇ ਬਚਨ ਸੁਣ ਕਰਕੇ ਸਤਿਗੁਰਾਂ ਦੇ ਚਰਨਾਂ ਤੇ ਨਮਸਕਾਰ ਕੀਤੀ, ਮੱਥਾ ਟੇਕਿਆ।
ਰਹਿਓ ਧੀਰ ਧਰ ਗੁਰ ਬਚ ਮਾਨੇ।
ਹਾਂ, ਇਸ ਤਰ੍ਹਾਂ ਅੰਦਰ ਆਪਣੇ ਹੌਸਲਾ ਧਾਰਨ ਕਰ ਲਿਆ, ਧੀਰਜ ਨੂੰ ਧਾਰਨ ਕੀਤਾ ਗੁਰੂ ਮਹਾਰਾਜ ਜੀ ਦੇ ਬਚਨਾਂ ਨੂੰ ਮੰਨ ਕਰਕੇ।
ਪ੍ਰਭੂ ਪ੍ਰਕਰਮਾ ਕਰਤ ਪਿਆਨੇ।
ਇਸ ਤਰ੍ਹਾਂ ਗੁਰੂ ਕਲਗੀਧਰ ਪਿਤਾ ਜੀ ਨੇ ਆਪਣੇ ਪਿਤਾ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ ਜਿਹੜਾ ਇਹ ਪਵਿੱਤਰ ਪਾਵਨ ਸਥਾਨ ਹੈ, ਉਹਦੀਆਂ ਪਰਿਕਰਮਾ ਕੀਤੀਆਂ ਹਨ।
ਸਜਿਓ ਤੁਰੰਗਮ ਤਤ ਛਿਨ ਆਇਓ।
ਹਾਂ, ਇਸ ਤਰ੍ਹਾਂ ਮਹਾਰਾਜ ਜੀ ਦਾ ਇੱਕ ਘੋੜਾ ਸੀ ਜਿਹੜਾ ਜਿਹਤੇ ਸਤਿਗੁਰੂ ਜੀ ਸਵਾਰੀ ਕਰਿਆ ਕਰਦੇ, ਉਹ ਮਹਾਰਾਜ ਜੀ ਦਾ ਘੋੜਾ ਤਿਆਰ ਕਰਕੇ ਸਜਾ ਕਰਕੇ ਲਿਆਂਦਾ ਹੈ।
ਭਏ ਅਰੂਢਨ ਚਲਿਓ ਭਾਇਓ।
ਤੇ ਇਸ ਤਰ੍ਹਾਂ ਮਹਾਰਾਜ ਜੀ ਉਸ ਘੋੜੇ ਦੇ ਉੱਤੇ ਚੜ੍ਹ ਗਏ ਹਨ, ਚੱਲਣ ਵਾਸਤੇ ਸਤਿਗੁਰੂ ਜੀ ਸਵਾਰ ਹੋ ਗਏ।
ਦਇਆ ਸਿੰਘ ਆਲਮ ਸਿੰਘ ਸਾਥ।
ਇਸ ਤਰ੍ਹਾਂ ਮਹਾਰਾਜ ਜੀ ਦੇ ਨਾਲ ਭਾਈ ਦਇਆ ਸਿੰਘ ਜੀ, ਭਾਈ ਆਲਮ ਸਿੰਘ ਜੀ।
ਉਦੈ ਸਿੰਘ ਆਗੈ ਚਲ ਨਾਥ।
ਹਾਂ, ਭਾਈ ਦਇਆ ਸਿੰਘ ਜੀ ਪੰਜਾਂ ਪਿਆਰਿਆਂ ਦੇ ਜੋ ਮੁਖੀ ਸਨ ਉਹ ਸਨ, ਨਾਲ ਭਾਈ ਆਲਮ ਸਿੰਘ ਜੀ, ਭਾਈ ਉਦੇ ਸਿੰਘ ਜੀ ਨਾਲ ਹਨ। ਕਲਗੀਧਰ ਪਿਤਾ ਦੇ ਭਾਈ ਉਦੇ ਸਿੰਘ ਜੀ ਜਿਹੜੇ ਨੇ ਭਾਈ ਮਣੀ ਸਿੰਘ ਜੀ ਦੇ ਸੁਪੁੱਤਰ ਹਨ।
ਮੁਕਤੇ ਸਿੰਘ ਬਾਮ ਦਿਸ ਚਲੇ।
ਇਸ ਤਰ੍ਹਾਂ ਜਿਹੜੇ ਪੰਜ ਮੁਕਤੇ ਸਨ, ਜਿਨ੍ਹਾਂ ਨੇ ਪੰਜਾਂ ਪਿਆਰਿਆਂ ਤੋਂ ਬਾਅਦ ਅੰਮ੍ਰਿਤ ਦੀ ਦਾਤ ਲਈ ਸੀ, ਉਹ ਮਹਾਰਾਜ ਜੀ ਦੇ ਖੱਬੇ ਪਾਸੇ ਚੱਲੇ ਹਨ।
ਮੋਹਕਮ ਸਿੰਘ ਸਾਹਿਬ ਸਿੰਘ ਭਲੇ।
ਇਸ ਤਰ੍ਹਾਂ ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ ਜੋ ਪੰਜਾਂ ਪਿਆਰਿਆਂ ਦੇ ਵਿੱਚੋਂ ਉਹ ਵੀ ਨਾਲ ਚੱਲ ਪਏ।
ਪ੍ਰਭ ਕੇ ਦਾਹਨ ਪਾਸੇ ਹੋਏ।
ਇਸ ਤਰ੍ਹਾਂ ਕਹਿੰਦੇ ਪ੍ਰਭੂ ਦੇ ਜਿਹੜੇ ਗੁਰੂ ਕਲਗੀਧਰ ਪਿਤਾ ਜੀ ਦੇ ਇਹ ਸੱਜੇ ਪਾਸੇ ਚੱਲ ਪਏ ਹਨ।
ਪੀਛੇ ਚਲੇ ਸਿੰਘ ਸਭ ਕੋਏ।
ਇਸ ਤਰ੍ਹਾਂ ਹੋਰ ਜਿਹੜੇ ਸਿੰਘ ਨੇ ਉਹ ਸਾਰੇ ਪਿੱਛੇ ਚੱਲ ਪਏ।
ਸਤਿਗੁਰ ਕੋ ਲੇ ਬੀਚ ਪਿਆਨੇ।
ਇਸ ਤਰ੍ਹਾਂ ਸਤਿਗੁਰਾਂ ਨੂੰ ਕਹਿੰਦੇ ਸਤਿਗੁਰੂ ਜੀ ਨੂੰ ਵਿੱਚ ਕਰ ਲਿਆ ਵਿਚਕਾਰ, ਭਾਵ ਕਿ ਅੱਗੇ ਵੀ ਭਾਈ ਦਇਆ ਸਿੰਘ ਜੀ, ਭਾਈ ਆਲਮ ਸਿੰਘ ਜੀ, ਭਾਈ ਉਦੇ ਸਿੰਘ ਜੀ ਅੱਗੇ ਅੱਗੇ ਚੱਲ ਰਹੇ ਆ ਤੇ ਖੱਬੇ ਪਾਸੇ ਪੰਜ ਮੁਕਤੇ ਸਿੰਘ ਸੀ ਜਿਹੜੇ ਉਹ ਚੱਲਦੇ ਪਏ ਆ। ਸੱਜੇ ਪਾਸੇ ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ ਜਿਹੜੇ ਉਹ ਚੱਲ ਰਹੇ ਆ। ਤੇ ਇਸ ਤਰ੍ਹਾਂ ਕਲਗੀਧਰ ਪਾਤਸ਼ਾਹ ਜੀ ਜਿਹੜੇ ਹਨ ਉਹ ਵਿਚਕਾਰ ਨੇ, ਭਾਵ ਸਾਰੇ ਪਾਸੇ ਸਿੰਘ ਚੱਲਦੇ ਪਏ ਆ, ਕਲਗੀਧਰ ਪਾਤਸ਼ਾਹ ਜੀ ਵਿਚਕਾਰ ਚੱਲ ਰਹੇ ਹਨ।
ਚੜਿਓ ਅਜੀਤ ਸਿੰਘ ਧਨ ਪਾਨੇ।
ਇਸ ਤਰ੍ਹਾਂ ਬਾਬਾ ਅਜੀਤ ਸਿੰਘ ਜੀ ਜੋ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਆਪਣੇ ਹੱਥ ਦੇ ਵਿੱਚ ਧਨੁੱਖ ਲੈ ਕਰਕੇ ਚੜ੍ਹੇ ਹਨ।
ਜੁਝਾਰ ਜੁਰਾਵਰ ਸਿੰਘ ਦੂਸਰ ਨੰਦ।
ਤੇ ਇਸ ਤਰ੍ਹਾਂ ਦੂਸਰੇ ਸਾਹਿਬਜ਼ਾਦੇ ਬਾਬਾ ਜੁਝਾਰ ਸਿੰਘ ਜੀ ਜਿਹੜੇ ਹਨ,
ਚਲੇ ਪਿਤਾ ਪਸ਼ਚਾਤ ਅਮੰਦ।
ਤੇ ਇਹ ਵੀ ਕਹਿੰਦੇ ਪਿਤਾ ਜੀ ਦੇ ਪਿੱਛੇ ਪਿੱਛੇ ਚੱਲ ਰਹੇ ਆ। ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਦੋਵੇਂ ਵੱਡੇ ਸਾਹਿਬਜ਼ਾਦੇ ਜਿਹੜੇ ਆਪਣੇ ਪਿਤਾ ਕਲਗੀਧਰ ਪਿਤਾ ਜੀ ਦੇ ਪਿਛਲੇ ਪਾਸੇ ਚੱਲ ਰਹੇ ਹਨ।
ਹਿੰਮਤ ਸਿੰਘ ਆਦਿਕ ਸਿੱਖ ਘਨੇ।
ਇਸ ਤਰ੍ਹਾਂ ਭਾਈ ਹਿੰਮਤ ਸਿੰਘ ਜੀ ਜੋ ਪੰਜਾਂ ਪਿਆਰਿਆਂ ਦੇ ਵਿੱਚੋਂ ਹਨ ਤੇ ਹੋਰ ਜਿਹੜੇ ਸਿੱਖ ਹਨ ਬਹੁਤ ਸਾਰੇ,
ਧਨੁਖ ਤੁਫੰਗ ਅੰਗ ਧਰ ਬਨੇ।
ਤੇ ਉਹਨਾਂ ਸਾਰੇ ਸਿੰਘਾਂ ਨੇ ਤੀਰ ਕਮਾਨ ਜਿਹੜੇ ਨੇ, ਕਮਾਨ ਵੀ ਆਪਣੇ ਮੋਢਿਆਂ ਤੇ ਧਰੇ ਹੋਏ ਆ, ਬੰਦੂਕਾਂ ਉਹਨਾਂ ਨੇ ਧਾਰਨ ਕੀਤੀਆਂ, ਹੋਰ ਬੜੇ ਸ਼ਸਤਰ ਧਾਰਨ ਕੀਤੇ ਹਨ।
ਤੋੜੇ ਸੁਲਗਤ ਕਸੇ ਦੁਗਾੜੇ।
ਹਾਂ, ਇਸ ਤਰ੍ਹਾਂ ਕਹਿੰਦੇ ਬੰਦੂਕ ਦੇ ਵਿੱਚ ਜਿਹੜੇ ਤੋੜੇ ਨੇ ਨਾ, ਗੋਲੀਆਂ ਨੇ, ਬਰੂਦ ਭਰਿਆ ਹੋਇਆ ਹੈ।
ਜੜੇ ਕਲਾ ਪਰ ਮੋੜਸ ਝਾੜੇ।
ਇਸ ਤਰ੍ਹਾਂ ਕਹਿੰਦੇ ਤੋੜੇ ਸੁਲਗਦੇ ਹੋਏ ਵੀ ਜਿਹੜੇ ਨੇ ਹੱਥ ਦੇ ਵਿੱਚ ਫੜੇ ਹੋਏ ਹਨ ਉਹਨਾਂ ਨੇ।
ਲਈ ਬਰੂਦ ਜਮਾਏ ਪਲੀਤੇ।
ਆ ਬਰੂਦ ਲੈ ਕੇ ਲੈ ਕੇ ਕਹਿੰਦੇ ਉਹ ਜਿਹੜੇ ਪਲੀਤੇ ਹਨ ਉਹ ਵੀ ਜਮਾਏ ਹੋਏ ਹਨ ਕਿ ਜਦੋਂ ਅੱਗ ਲਾ ਕਰਕੇ ਬੰਦੂਕ ਦੇ ਵਿੱਚ ਗੋਲੀਆਂ ਚਲਾਵਾਂਗੇ।
ਕਿਨ ਸਰਪੋਸ ਉਘਾੜਨ ਕੀਤੇ।
ਇਸ ਤਰ੍ਹਾਂ ਕਹਿੰਦੇ ਕਈਆਂ ਨੇ ਜਿਹੜੇ ਨੇ ਤੋੜੇਦਾਰ ਬੰਦੂਕਾਂ ਦੇ ਉੱਤੇ ਨਾ ਪਲੀਤੇ ਜਿਹੜੇ ਆ ਢੱਕਣ ਦੇ ਪਲੀਤੇ ਜਿਹੜੇ ਆ ਨਾ ਉਹਨਾਂ ਦੇ ਢੱਕਣ ਖੋਲੇ ਹੋਏ ਹਨ।
ਕੇਤਕ ਖਰਚਨ ਤੀਰਨ ਭਾਰ।
ਹਾਂ, ਕਈਆਂ ਨੇ ਖੱਚਰਾਂ ਦੇ ਉੱਤੇ ਜਿਹੜੀਆਂ ਤੀਰਾਂ ਦੀਆਂ ਪੰਡਾਂ ਭਰ ਭਰ ਕੇ ਲੱਦੀਆਂ ਹੋਈਆਂ ਹਨ।
ਲਾਦ ਲਈ ਚਾਲੀ ਪ੍ਰਭ ਲਾਰ।
ਹਾਂ, ਸਿੰਘਾਂ ਨੇ ਕਹਿੰਦੇ ਆਪਣੇ ਜਿੰਨੇ ਵੀ ਸ਼ਸਤਰ ਸਨ, ਕਿਉਂਕਿ ਮਹਾਰਾਜ ਜੀ ਨੇ ਆਨੰਦਗੜ੍ਹ ਕਿਲ੍ਹੇ ਦੇ ਵਿੱਚ ਬਹੁਤ ਸਾਰੇ ਸ਼ਸਤਰ ਜਮ੍ਹਾਂ ਕੀਤੇ ਹੋਏ ਸੀ। ਜਿਹੜਾ ਲੋਹਗੜ੍ਹ ਕਿਲ੍ਹਾ ਸੀ ਮਹਾਰਾਜ ਜੀ ਦਾ, ਜੋ ਆਪਾਂ Anandpur sahib ਦੀ ਧਰਤੀ ਤੇ ਦਰਸ਼ਨ ਕਰਦੇ ਹਾਂ, ਲੋਹਗੜ੍ਹ ਕਿਲ੍ਹਾ, ਉਸ ਕਿਲ੍ਹੇ ਦੇ ਵਿੱਚ ਮਹਾਰਾਜ ਜੀ ਦੇ ਬਹੁਤ ਸਾਰੇ ਜਿਹੜੇ ਸ਼ਸਤਰ ਤਿਆਰ ਹੋਇਆ ਕਰਦੇ ਸੀ। ਸਤਿਗੁਰਾਂ ਦੇ ਵਾਸਤੇ ਉੱਥੇ ਸਿੰਘਾਂ ਦੇ ਵਾਸਤੇ ਬਹੁਤ ਸਾਰਾ ਸ਼ਸਤਰ ਜਿਹੜਾ ਸੀ ਨਾ ਇਹ ਬਣਾਇਆ ਕਰਦੇ ਸਨ ਕਾਰੀਗਰ। ਤਾਂ ਮਹਾਰਾਜ ਜੀ ਨੇ ਸਾਰੇ ਸਿੰਘਾਂ ਨੂੰ ਹੁਕਮ ਦੇ ਦਿੱਤਾ ਸੀ ਕਿ ਜਿੰਨੇ ਵੀ ਸ਼ਸਤਰ ਬਸਤਰ ਹਨ ਉਹ ਸਾਰੇ ਖੱਚਰਾਂ ਦੇ ਉੱਤੇ ਲੱਦ ਲੈਣੇ। ਤਾਂ ਇਸ ਤਰ੍ਹਾਂ ਕਹਿੰਦੇ ਉਹ ਸਾਰੇ ਸ਼ਸਤਰ ਬਸਤਰ ਜਿਹੜੇ ਨੇ ਪੰਡਾਂ ਬੰਨ੍ਹ ਬੰਨ੍ਹ ਕੇ ਸਿੰਘਾਂ ਨੇ ਖੱਚਰਾਂ ਦੇ ਉੱਤੇ ਲੱਦੀਆਂ ਤੇ ਉਹ ਨਾਲ ਤੋਰ ਲਈਆਂ ਹਨ।
ਫਨ ਅਰਸੇ ਖਪਰੇ ਖਰ ਖਰੇ।
ਹਾਂ, ਕਹਿੰਦੇ ਉਹਦੇ ਵਿੱਚ ਖੱਪਰੇ ਤੀਰ ਵੀ ਹਨ, ਵੱਡੇ ਫਨ ਵਾਲੇ, ਜਿਹੜੇ ਸੱਪ ਦੀ ਤਰ੍ਹਾਂ ਵੱਡੇ ਵੱਡੇ ਫਨ ਵਾਲੇ ਖੱਪਰੇ ਤੀਰ ਹਨ ਤਿੱਖੇ। ਇਹ ਇਸ ਤਰ੍ਹਾਂ ਦੇ ਤੀਰ ਸਨ ਜਿਵੇਂ ਆਪਾਂ ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਕਲਗੀਧਰ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਜੋ ਸਥਾਨ ਹੈ, ਜਿੱਥੇ ਮਹਾਰਾਜ ਜੀ ਨੇ ਆਪਣੇ ਜੀਵਨ ਲੀਲਾ ਨੂੰ ਸਮਾਪਤ ਕਰਨ ਤੋਂ ਪਹਿਲਾਂ ਕੁਝ ਸਮਾਂ ਸਤਿਗੁਰਾਂ ਨੇ ਉੱਥੇ ਬਤੀਤ ਕੀਤਾ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਗੁਰਤਾ ਗੱਦੀ ਦਿੱਤੀ। ਉੱਥੇ ਜਦੋਂ ਆਪਾਂ ਦਰਸ਼ਨ ਕਰਨ ਜਾਂਦੇ ਹਾਂ ਤਾਂ ਸ਼ਾਮ ਨੂੰ ਸੰਧਿਆ ਦੇ ਸਮੇਂ ਦਰਸ਼ਨ ਕਰਵਾਏ ਜਾਂਦੇ ਸ਼ਸਤਰਾਂ ਦੇ। ਉਹਨਾਂ ਦੇ ਵਿੱਚ ਇੱਕ ਤੀਰ ਦੇ ਦਰਸ਼ਨ ਕਰਵਾਏ ਜਾਂਦੇ ਜੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਤੀਰ ਹੈ, ਉਹਨੂੰ ਖੱਪਰਾ ਤੀਰ ਕਹਿੰਦੇ ਆ। ਉਹਦਾ ਫਨ ਬੜਾ ਅੱਗੋਂ ਚੌੜਾ ਹੈ ਤੇ ਇਸ ਤਰ੍ਹਾਂ ਦੇ ਖੱਪਰੇ ਤੀਰ ਜਿਹੜੇ ਤਿੱਖੇ ਹਨ ਉਹ ਵੀ ਲਏ ਹਨ।
ਸੇਲੇ ਤੋਮਰ ਸਾਂਗਨ ਧਰੇ।
ਹਾਂ, ਜਿਨ੍ਹਾਂ ਦੇ ਵਿੱਚ ਬਰਛੇ ਵੀ ਆ, ਨੇਜੇ ਵੀ ਆ ਤੇ ਸਾਂਗਾਂ ਜਿਹੜੀਆਂ ਨੇ ਉਹ ਵੀ ਧਰੀਆਂ ਹੋਈਆਂ, ਲੱਦੀਆਂ ਹੋਈਆਂ ਖੱਚਰਾਂ ਦੇ ਉੱਤੇ।
ਸਨੇ ਸਨੇ ਗਮਨ ਹੈ ਮਗ ਬੀਚ।
ਹਾਂ, ਇਸ ਤਰ੍ਹਾਂ ਕਹਿੰਦੇ ਹੌਲੀ ਹੌਲੀ ਸਾਰੇ ਇਹ ਰਸਤੇ ਤੇ ਚੱਲ ਰਹੇ ਹਨ।
ਦੂਰ ਖਰੇ ਪਿਖ ਊਚ ਰੋ ਨੀਚ।
ਹਾਂ, ਇਸ ਤਰ੍ਹਾਂ ਕਹਿੰਦੇ ਦੂਰ ਤੇ ਨੇੜੇ ਸਤਿਗੁਰੂ ਜੀ ਜਿਹੜੇ ਨੇ ਨਾ ਉੱਚੇ ਨੀਵੇਂ ਥਾਂ ਨੂੰ ਵੇਖ ਕਰਕੇ ਸਾਰੇ ਚੱਲ ਰਹੇ ਨੇ। ਸਾਰੀ ਜਿਹੜੀ ਇਹ ਵਹੀਰ ਸਿੰਘਾਂ ਦੀ ਚੱਲ ਰਹੀ ਹੈ।
ਕੇਤਕ ਕੋਸ ਪ੍ਰਭੂ ਪ੍ਰਸਥਾਨੇ।
ਹਾਂ, ਇਸ ਤਰ੍ਹਾਂ ਕਹਿੰਦੇ ਕਈ ਕੋਹ ਜਿਹੜਾ ਸੀ ਮਹਾਰਾਜ ਜੀ ਨੇ ਜਦੋਂ ਪੈਂਡਾ ਕਰ ਲਿਆ,
ਅੰਧ ਭਏ ਰਿਪ ਨਾਹਿ ਨਾ ਜਾਣੇ।
ਤੇ ਜਿਹੜੇ ਇਹ ਵੈਰੀ ਸੀ ਨਾ, ਜਿਹੜੇ ਘੇਰਾ ਪਾ ਕਰਕੇ ਬੈਠੇ ਹੋਏ ਸੀ, ਦੁਸ਼ਮਣ ਸੀ ਮਹਾਰਾਜ ਜੀ ਦੇ, ਜਿਵੇਂ ਪਹਾੜੀ ਰਾਜੇ ਬਾਈ ਧਾਰ ਦੇ ਤੇ ਤੁਰਕ ਸਨ ਜਿਹੜੇ, ਉਹ ਸਾਰੇ ਜਿੰਨੇ ਸੀ ਨਾ ਉਹ ਵੈਰੀ ਅੰਨੇ ਹੋ ਗਏ, ਉਹ ਕੋਈ ਜਾਣ ਨਹੀਂ ਸਕੇ ਜਦੋਂ ਮਹਾਰਾਜ ਜੀ ਨੇ ਕਿਲ੍ਹਾ ਛੱਡਿਆ ਹੈ।
ਕਰਹਿ ਪ੍ਰਤੀਖਨ ਨਿਕਸਹਿ ਜਬੈ।
ਉਹ ਤਾਂ ਜਿਹੜੀ ਮਹਾਰਾਜ ਜੀ ਦੀ ਉਡੀਕ ਕਰ ਰਹੇ ਸੀ ਕਿ ਜੇ ਸਤਿਗੁਰੂ ਜੀ ਇੱਥੋਂ ਨਿਕਲਣਗੇ,
ਘੇਰ ਗੁਰੂ ਕੋ ਗਹਿ ਲਿਹੁ ਤਬੈ।
ਕਿਉਂਕਿ ਉਹ ਤਾਂ ਪਹਿਲਾਂ ਹੀ ਬੇਈਮਾਨ ਸਨ। ਮਹਾਰਾਜ ਜੀ ਵੀ ਕਹਿੰਦੇ ਰਹੇ ਕਿ ਇਹਨਾਂ ਤੁਰਕਾਂ ਦੀ ਤੇ ਇਹ ਪਹਾੜੀ ਰਾਜਿਆਂ ਦੀਆਂ ਜਿਹੜੀਆਂ ਸਹੁੰਆਂ ਨੇ ਨਾ, ਇਹਨਾਂ ਤੇ ਇਤਬਾਰ ਨਹੀਂ ਕਰਨਾ। ਜਦੋਂ ਸਿੰਘਾਂ ਨੇ ਬਹੁਤ ਜ਼ੋਰ ਪਾਇਆ, ਵਿੱਚ ਇਤਿਹਾਸਕਾਰਾਂ ਨੇ ਵੀ ਲਿਖਿਆ ਕਿ ਮਾਤਾ ਜੀ ਨੇ ਵੀ ਕਿਹਾ। ਕਈ ਇੱਥੇ ਕਹਿ ਦਿੰਦੇ ਜੀ ਤੁਸੀਂ ਕਿਉਂ ਕਹਿੰਦੇ ਕਿ ਮਾਤਾ ਜੀ ਨੇ ਕਿਹਾ ਇਸ ਤਰ੍ਹਾਂ, ਮਾਤਾ ਜੀ ਕਿਤੇ ਕਮਜ਼ੋਰ ਸੀ? ਪਰ ਮਾਤਾ ਜੀ ਦੇ ਕਹਿਣ ਦਾ ਤਰੀਕਾ ਜਿਹੜਾ ਸੀ ਉਹ ਇਸ ਤਰ੍ਹਾਂ ਦਾ ਸੀ ਕਿ ਜਦੋਂ ਮਾਤਾ ਜੀ ਨੂੰ ਜਾ ਕਰਕੇ ਵਜ਼ੀਰ ਨੇ ਕਿਹਾ ਕਿ ਅਸੀਂ ਸਹੁੰ ਖਾਂਦੇ ਹਾਂ, ਪਹਾੜੀ ਰਾਜੇ ਜਿਹੜੇ ਉਹ ਵੀ ਸਹੁੰਆਂ ਖਾਂਦੇ ਨੇ, ਤੁਰਕ ਵੀ ਜਿਹੜੇ ਨੇ ਉਹ ਵੀ, ਔਰੰਗੇ ਨੇ ਵੀ ਸਹੁੰ ਖਾਧੀ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ Anandpur sahib ਨੂੰ ਛੱਡ ਕੇ ਕਿਤੇ ਹੋਰ ਚਲੇ ਜਾਣ, ਅਸੀਂ ਕੁਝ ਨਹੀਂ ਕਵਾਂਗੇ। ਜਦੋਂ ਸਿੰਘਾਂ ਨੂੰ ਕਿਹਾ, ਫਿਰ ਮਾਤਾ ਜੀ ਗਏ ਕਲਗੀਧਰ ਪਿਤਾ ਜੀ ਦੇ ਕੋਲ ਜਾ ਕੇ ਕਿਹਾ, ਲਾਲ ਜੀ ਇਹ ਸਹੁੰਆਂ ਖਾਂਦੇ ਨੇ ਤੇ ਆਪਾਂ ਇਹਨਾਂ ਦੀ ਗੱਲ ਮੰਨ ਲਈਏ। ਤਾਂ ਮਹਾਰਾਜ ਜੀ ਨੇ ਕਿਹਾ ਕਿ ਮਾਤਾ ਜੀ ਇਹ ਝੂਠੇ ਲੋਕ ਨੇ, ਇਹਨਾਂ ਤੇ ਇਤਬਾਰ ਨਹੀਂ ਕੀਤਾ ਜਾ ਸਕਦਾ, ਵਿਸ਼ਵਾਸ ਨਹੀਂ ਕੀਤਾ ਜਾ ਸਕਦਾ, ਇਸ ਕਰਕੇ ਆਪਾਂ ਇਹ ਕਿਲ੍ਹਾ ਨਹੀਂ ਛੱਡਣਾ। ਫਿਰ ਮਾਤਾ ਜੀ ਨੇ ਬਚਨ ਕਹੇ ਸੀ ਕਿ ਪੁੱਤਰ ਤੈਨੂੰ ਪਤਾ ਇਹ ਝੂਠੇ ਲੋਕ ਨੇ, ਜਾਂ ਤੇਰੇ ਸਿੰਘ ਜਾਣਦੇ ਨੇ ਝੂਠੇ ਲੋਕ ਨੇ, ਤੈਨੂੰ ਸਭ ਕੁਝ ਗਿਆਤ ਹੈ, ਤੂੰ ਉਸ ਗੁਰਤਾ ਗੱਦੀ ਦਾ ਮਾਲਕ ਹੈ ਜਿਹਦੇ ਗੁਰੂ ਸਭ ਤੋਂ ਪਹਿਲਾਂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਹੋਏ, ਉਹਨਾਂ ਦੀ ਗੱਦੀ ਦਾ ਤੂੰ ਮਾਲਕ ਹੈ, ਤੂੰ ਸਾਰੀ ਗਿਆਤ ਹੈ ਤੈਨੂੰ। ਪਰ ਮਹਾਰਾਜ ਜੀ ਦੇ ਮਾਤਾ ਜੀ ਕਹਿੰਦੇ, ਪੁੱਤਰ ਤੈਨੂੰ ਪਤਾ ਕਿ ਝੂਠੇ ਲੋਕ ਨੇ, ਇਤਬਾਰ ਯੋਗ ਨਹੀਂ, ਵਿਸ਼ਵਾਸ ਵਾਲੇ ਨਹੀਂ, ਇਹ ਧੋਖਾ ਕਰਨਗੇ, ਪਰ ਤੂੰ ਇਹਨਾਂ ਨੂੰ ਦੁਨੀਆ ਵਿੱਚ ਪ੍ਰਗਟ ਕਰ, ਵੀ ਲੋਕਾਂ ਵਿੱਚ ਵੀ ਪਤਾ ਲੱਗੇ। ਜੇ ਅੱਜ ਤੂੰ ਕਿਲ੍ਹਾ ਨਹੀਂ ਛੱਡਦਾ ਤਾਂ ਲੋਕਾਂ ਨੇ ਆਉਣ ਵਾਲੇ ਸਮਿਆਂ ਵਿੱਚ ਤਰਕ ਲੋਕ ਬੜੇ ਹੋਣਗੇ। ਅੱਜ ਵੀ ਜਿਵੇਂ ਆਪਾਂ ਦੇਖਦੇ ਹਾਂ ਕਿ ਬੜੀ ਤਰਕ ਹੁੰਦੀ ਹੈ ਹਰ ਚੀਜ਼ ਤੇ, ਗੁਰੂ ਮਹਾਰਾਜ ਜੀ ਦੀ ਹਰ ਚੀਜ਼ ਤੇ ਤਰਕ, ਤਰਕ ਨਾਲ ਹੀ ਗੱਲ ਕਰਦਾ ਬੰਦਾ। ਠੀਕ ਹੈ, ਕਿਸੇ ਹੱਦ ਤੱਕ ਤਰਕ ਜਾਇਜ਼ ਹੈ। ਜੇ ਕੋਈ ਅਸੀਂ ਗਿਆਨ ਨੂੰ ਪ੍ਰਾਪਤ ਕਰਨਾ, ਕੋਈ ਸ਼ਰਧਾ ਭਾਵਨਾ ਸਾਡੇ ਮਨ ਦੇ ਵਿੱਚ, ਤਾਂ ਸਾਨੂੰ ਕੋਈ ਮਨ ਵਿੱਚ ਕਈ ਵਾਰ ਕੋਈ ਸ਼ੰਕਾ ਆਉਂਦਾ, ਅਸੀਂ ਉਹਨੂੰ ਦੂਰ ਕਰ ਸਕਦੇ ਹਾਂ। ਪਰ ਜਿਹੜੀ ਇੱਕ ਖੋਟੀ ਤਰਕ ਹੁੰਦੀ, ਜਿਹਦੇ ਨਾਲ ਗੁਰੂ ਨੂੰ ਨੀਵਾਂ ਵਿਖਾਉਣਾ ਜਾਂ ਉਸ ਚੀਜ਼ ਦਾ ਖੰਡਨ ਹੀ ਕਰਨਾ, ਉਹ ਅੱਜ ਤਰਕ ਪ੍ਰਧਾਨ ਹੈ ਸਾਡੇ ਧਰਮ ਦੇ ਵਿੱਚ। ਕਈ ਕਹਿੰਦੇ ਜੀ ਅੰਮ੍ਰਿਤ ਛਕਣ ਦੀ ਕੀ ਲੋੜ ਹੈ, ਸ਼ਸਤਰ ਪਹਿਨਣ ਦੀ ਕੀ ਲੋੜ ਹੈ, ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਣ ਦੀ ਕੀ ਲੋੜ ਹੈ, ਪਰਿਕਰਮਾ ਕਰਨ ਦੀ ਕੀ ਲੋੜ ਹੈ, ਅੰਮ੍ਰਿਤ ਵੇਲੇ ਉੱਠਣ ਦੀ ਕੀ ਲੋੜ ਹੈ, ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਨ ਦੀ ਕੀ ਲੋੜ ਹੈ। ਇਹੋ ਜਿਹੀਆਂ ਬੜੀਆਂ ਤਰਕਾਂ ਨੇ। ਤੇ ਇਹੋ ਜਿਹੇ ਲੋਕ ਇਹ ਵੀ ਕਹਿ ਸਕਦੇ ਸੀ, ਜੇ ਮਹਾਰਾਜ ਜੀ Anandpur sahib ਦਾ ਕਿਲ੍ਹਾ ਨਾ ਛੱਡਦੇ, ਉਹਨਾਂ ਨੇ ਇਹ ਵੀ ਤਰਕ ਕਰਨੀ ਸੀ ਕਿ ਗੁਰੂ ਐਵੇਂ ਹਠੀ ਬਣਿਆ ਰਿਹਾ, ਵੀ ਉਹ ਤਾਂ ਸਹੁੰਆਂ ਖਾਂਦੇ ਪਏ ਸੀ, ਮਹਾਰਾਜ ਨੇ ਕਿਲ੍ਹਾ ਕਿਉਂ ਨਹੀਂ ਛੱਡਿਆ। ਤੇ ਮਾਤਾ ਜੀ ਇੱਥੇ ਕਹਿੰਦੇ, ਪੁੱਤਰ ਤੂੰ ਇਹਨਾਂ ਲੋਕਾਂ ਨੂੰ ਝੂਠੇ ਕਰ, ਤੈਨੂੰ ਪਤਾ ਇਹ ਝੂਠੇ ਨੇ, ਇਤਬਾਰ ਯੋਗ ਨਹੀਂ, ਪਰ ਜੇ ਤੂੰ ਇਹਨਾਂ ਦੇ ਧਰਮ ਦੀ ਇੱਜ਼ਤ ਰੱਖਦਿਆਂ ਹੋਇਆਂ ਸਹੁੰਆਂ ਤੇ ਇਤਬਾਰ ਕਰ ਲਵੇਂਗਾ ਨਾ, ਕਿਲ੍ਹਾ ਛੱਡ ਦੇਵੇਂਗਾ, ਜੇ ਹਮਲਾ ਵੀ ਇਹ ਕਰ ਦਿੰਦੇ ਨੇ ਤੇ ਇਹ ਦੁਨੀਆ ਦੇ ਵਿੱਚ ਲੋਕ ਝੂਠੇ ਰਹਿਣਗੇ। ਹੁਣ ਦੇਖਿਓ, ਜਿੱਥੇ ਆਪਾਂ ਇਹ ਦਿਹਾੜਾ ਮਨਾਉਂਦੇ ਆ ਨਾ, ਸ਼ਹੀਦੀ ਦਿਹਾੜੇ, ਤੇ ਆਪਾਂ ਸ਼ਹਾਦਤਾਂ ਨੂੰ ਯਾਦ ਕਰਦੇ ਆ, ਵੱਡੇ ਸਾਹਿਬਜ਼ਾਦਿਆਂ ਨੂੰ ਯਾਦ ਕਰਦੇ, ਛੋਟੇ ਸਾਹਿਬਜ਼ਾਦਿਆਂ ਨੂੰ ਯਾਦ ਕਰਦੇ, 40 ਸਿੰਘ ਚਮਕੌਰ ਦੀ ਗੜ੍ਹੀ ਦੇ ਵਿੱਚ ਸ਼ਹੀਦ ਹੋਏ, ਬਾਬਾ ਜੀਵਨ ਸਿੰਘ ਜੀ ਵਰਗੇ ਹੋਰ ਵੀ ਬੇਅੰਤ ਗੁਰਸਿੱਖ ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ, ਜਿਨ੍ਹਾਂ ਨੇ ਜੰਗ ਲੜਿਆ, ਸਾਰਿਆਂ ਨੂੰ ਆਪਾਂ ਯਾਦ ਕਰਦੇ ਹਾਂ। ਜਿੱਥੇ ਇਹ ਅਣਖ ਬਹਾਦਰੀ ਦੀ ਖਾਤਰ ਮਹਾਰਾਜ ਜੀ ਨੇ ਦੇ ਪਰਿਵਾਰ ਨੇ ਵੀ ਸ਼ਹਾਦਤਾਂ ਦੇ ਦਿੱਤੀਆਂ, ਇਹ ਸ਼ਹਾਦਤਾਂ ਦੇ ਦਿਹਾੜੇ ਮਨਾਏ ਜਾਂਦੇ ਆ, ਉੱਥੇ ਇਹਨਾਂ ਲੋਕਾਂ ਨੇ ਜਿਨ੍ਹਾਂ ਨੇ ਸਹੁੰਆਂ ਖਾਧੀਆਂ, ਉਹ ਗੜ੍ਹੀ ਜਿਹੜੀ Anandpur sahib ਦਾ ਕਿਲ੍ਹਾ, Anandpur sahib ਦੀ ਧਰਤੀ ਇਸ ਗੱਲ ਦੀ ਗਵਾਹੀ ਭਰਦੀ ਹੈ ਕਿ ਜਿਹੜੇ ਪਹਾੜੀ ਰਾਜੇ ਸਨ ਤੇ ਤੁਰਕ ਸਨ ਔਰੰਗੇ ਵਰਗੇ, ਉਹਨਾਂ ਨੇ ਆਪਣੇ ਧਰਮ ਦੀਆਂ ਸਹੁੰਆਂ ਖਾਧੀਆਂ, ਧਰਮ ਦੀਆਂ ਸਹੁੰਆਂ ਖਾ ਕੇ ਉਹ ਮੁੱਕਰ ਗਏ। ਜਿੱਥੇ ਅੱਜ ਅਸੀਂ ਸ਼ਹਾਦਤਾਂ ਮਨਾਉਂਦੇ ਹਾਂ, ਉੱਥੇ ਇਹ ਗੱਲਾਂ ਸਾਨੂੰ ਯਾਦ ਕਰਵਾਉਂਦੀਆਂ ਨੇ, ਇਹੀ ਦਿਨ ਯਾਦ ਕਰਵਾਉਂਦੇ ਨੇ ਕਿ ਆਪਣੇ ਆਪ ਨੂੰ ਧਰਮੀ ਅਖਵਾਉਣ ਵਾਲੇ ਲੋਕ ਜਿਹੜੇ ਕਹਿੰਦੇ ਸੀ ਅਸੀਂ ਧਰਮ ਵਿੱਚ ਬੜੇ ਪੱਕੇ ਹਾਂ, ਆਪਣੇ ਧਰਮ ਦੀਆਂ ਸਹੁੰਆਂ ਖਾ ਕੇ ਉਹ ਮੁੱਕਰ ਗਏ। ਇੱਥੇ ਇਹ ਵੀ ਗੱਲ ਉਹਨਾਂ ਦੀ ਸਪਸ਼ਟ ਹੁੰਦੀ ਹੈ। ਇਸ ਕਰਕੇ ਫਿਰ ਮਾਤਾ ਜੀ ਨੇ ਕਿਹਾ ਸੀ ਕਿ ਪੁੱਤਰ, ਇਹਨਾਂ ਨੂੰ ਦੁਨੀਆ ਦੇ ਵਿੱਚ ਪ੍ਰਗਟ ਕਰ ਇਸ ਚੀਜ਼ ਨੂੰ, ਤਾਂ ਫਿਰ ਕਲਗੀਧਰ ਪਿਤਾ ਜੀ ਨੇ ਮਾਤਾ ਜੀ ਦੇ ਬਚਨ ਮੰਨ ਕੇ ਇਹ ਕਿਹਾ ਸੀ ਕਿ ਮੈਂ ਇਹਨਾਂ ਨੂੰ ਦੁਨੀਆ ਵਿੱਚ ਪ੍ਰਗਟ ਕਰਾਂਗਾ। ਇੱਥੇ ਭਾਈ ਸਾਹਿਬ ਜੀ ਉਹੀ ਜ਼ਿਕਰ ਕਰਦੇ ਆ, ਕਰੈ ਪ੍ਰਤੀਖਨ ਨਿਕਸੈ ਜਬੈ, ਘੇਰ ਗੁਰੂ ਕਾ ਗਹਿ ਲਿਹੋ ਤਬੈ। ਇਹ ਯਤਨ, ਇਹ ਮਹਾਰਾਜ ਜੀ ਦੀ ਉਡੀਕ ਕਰਦੇ ਪਏ ਸੀ ਕਿ ਮਹਾਰਾਜ ਜੀ Anandpur sahib ਨੂੰ ਜਦੋਂ ਛੱਡਣਗੇ, ਕਿਲ੍ਹੇ ਨੂੰ ਛੱਡਣਗੇ, ਤਾਂ ਅਸੀਂ ਗੁਰੂ ਨੂੰ ਘੇਰ ਕਰਕੇ ਗੁਰੂ ਨੂੰ ਫੜ ਲਵਾਂਗੇ।
ਰਾਮ ਘਨੌਲੇ ਲਗ ਚਲ ਆਏ।
ਹਾਂ, ਕਹਿੰਦੇ ਉਦੋਂ ਉੱਥੋਂ ਤੋਂ ਜਦੋਂ Anandpur sahib ਨੂੰ ਛੱਡਿਆ, ਉੱਥੋਂ ਤਕਰੀਬਨ 8 ਕੋਹ ਦੀ ਦੂਰੀ ਤੇ ਰਾਮ ਘਨੌਲਾ ਇੱਕ ਨਗਰ ਹੈ, ਉੱਥੇ ਚੱਲ ਕਰਕੇ ਮਹਾਰਾਜ ਜੀ ਆਏ ਹਨ।
ਸਿੰਘ ਪੰਚ ਸੈ ਗੋਲ ਬਨਾਏ।
ਤੇ ਮਹਾਰਾਜ ਜੀ ਦੇ ਨਾਲ ਇਸ ਸਮੇਂ ਜਿਹੜੇ ਸ਼ਸਤਰ ਬਸਤਰ ਧਾਰਨ ਕੀਤੇ ਹੋਏ ਲੜਾਕੇ ਭਾਵ ਜੁਝਾਰੂ ਯੋਧੇ ਸਿੰਘ ਨੇ, ਉਹਨਾਂ ਦੀ ਗਿਣਤੀ 500 ਹੈ। 500 ਸਿੰਘ ਮਹਾਰਾਜ ਜੀ ਦੇ ਨੂੰ ਚੱਕਰ ਦੇ ਵਿੱਚ ਲੈ ਕਰਕੇ, ਘੇਰਾ ਬਣਾ ਕਰਕੇ ਮਹਾਰਾਜ ਜੀ ਦੇ ਆਲੇ ਦੁਆਲੇ ਸਤਿਗੁਰਾਂ ਨੂੰ ਲੈ ਕੇ ਆ ਰਹੇ ਹਨ, ਵਿੱਚ ਖੜੇ ਰਹੇ ਹਨ।
ਦੁਰਜਨ ਖਰੇ ਰਹੇ ਪਸ਼ਚਾਤੀ।
ਆ ਦੁਸ਼ਟ ਜਿਹੜੇ ਪਾਪੀ ਨੇ ਨਾ, ਉਹ ਬਾਹਰ ਹੀ ਖੜੇ ਰਹੇ, ਉਹ ਉਡੀਕਦੇ ਰਹੇ ਆ ਕਿਲ੍ਹੇ ਦੇ ਬਾਹਰ ਖੜੇ ਹੋਏ।
ਕਰ ਅਨੁਮਾਨ ਸਕਲ ਸੁਧ ਜਾਤੀ।
ਉਹਨਾਂ ਨੂੰ ਸਮਝ ਹੀ ਨਹੀਂ ਲੱਗੀ, ਪਤਾ ਹੀ ਨਹੀਂ ਲੱਗਾ ਕਿ ਗੁਰੂ ਮਹਾਰਾਜ ਕਿਹੜੇ ਵੇਲੇ ਨਿਕਲ ਗਏ। ਤੇ ਉਹ ਜਿਹੜੇ ਪਾਪੀ ਸੀ ਨਾ, ਦੁਸ਼ਟ ਸੀ, ਜਿਵੇਂ ਤੁਰਕ ਹੈ, ਪਹਾੜੀ ਰਾਜੇ ਨੇ, ਜਿਹੜੇ ਉਹਨਾਂ ਦੇ ਸਿਪਾਹੀ ਆ, ਉਹ ਸਾਰੇ ਬਾਹਰ ਕਿਲ੍ਹੇ ਤੋਂ ਖੜੇ ਆ। ਕਰ ਅਨੁਮਾਨ ਸਗਲ ਸੁਧ ਜਾਤੀ, ਫਿਰ ਉਹਨਾਂ ਨੇ ਅਨੁਮਾਨ ਲਾਇਆ, ਅੰਦਾਜ਼ੇ ਜੇ ਲਾਏ ਨੇ, ਤੇ ਉਹਨਾਂ ਨੂੰ ਖਬਰ ਹੋਈ ਸਾਰੀ ਫਿਰ।
ਗੁਰੂ ਦੁਰਗ ਮਹਿ ਅਬ ਥਿਰ ਨਾਹੀ।
ਹਾਂ, ਕਹਿੰਦੇ ਪਹਿਲਾਂ ਤਾਂ ਕਿਲ੍ਹੇ ਦੇ ਵਿੱਚੋਂ ਕਿਤੇ ਕਿਤੇ ਗੋਲੀ ਚੱਲਦੀ ਸੀ, ਕੋਈ ਤੀਰ ਆਉਂਦਾ ਸੀ, ਹਲਚਲ ਹੁੰਦੀ ਸੀ, ਕੋਈ ਆਵਾਜ਼ ਆਉਂਦੀ ਸੀ। ਪਰ ਜਦੋਂ ਇਹਨਾਂ ਨੇ ਅਨੁਮਾਨ ਲਾਇਆ, ਅੰਦਾਜ਼ਾ ਲਾਇਆ, ਕੋਈ ਗੋਲੀ ਦੀ ਆਵਾਜ਼ ਨਾ ਆਈ, ਤੀਰ ਦੀ ਕੋਈ ਆਵਾਜ਼ ਨਾ ਆਈ ਨਾ, ਤੇ ਇਹਨਾਂ ਨੇ ਅੰਦਾਜ਼ਾ ਲਾਇਆ, ਫਿਰ ਜਾ ਕੇ ਦੇਖਿਆ ਤੇ ਵੇਖਦੇ ਕਿ ਗੁਰੂ ਦੁਰਗ ਮੈਂ ਅਬ ਥਿਰ ਨਾਹੀ। ਇਹਨਾਂ ਨੂੰ ਪਤਾ ਲੱਗ ਗਿਆ ਕਿ ਗੁਰੂ ਮਹਾਰਾਜ ਜੀ ਕਿਲ੍ਹੇ ਦੇ ਵਿੱਚ ਨਹੀਂ ਹਨ।
ਰੌਰਾ ਨਹਿ ਲਖੀਅਤ ਦਿਸ਼ ਤਾਹੀ।
ਤੇ ਕਹਿੰਦੇ ਕਿ ਗੁਰੂ ਮਹਾਰਾਜ ਜੀ ਹੁਣ ਕਿਲ੍ਹੇ ਵਿੱਚ ਹੈ ਨਹੀਂ, ਨਾ ਹੀ ਉੱਥੇ ਕੋਈ ਸਿੰਘ ਨੇ, ਉਸ ਤਰਫ ਤੋਂ ਕੋਈ ਰੌਲਾ ਜਿਹੜਾ ਹੈ, ਕੋਈ ਆਵਾਜ਼ ਨਹੀਂ ਆ ਰਹੀ।
ਜਾਣਿਓ ਪਰੈ ਅਗਾਰੀ ਗਏ।
ਇਹ ਗੱਲ ਕਹਿੰਦੇ ਪਤਾ ਲੱਗਦਾ ਕਿ ਗੁਰੂ ਮਹਾਰਾਜ ਜੀ ਕਿਲ੍ਹੇ ਨੂੰ ਛੱਡ ਕੇ ਕਿਤੇ ਅੱਗੇ ਲੰਘ ਗਏ,
ਮਾਰਗ ਦੂਰ ਉਲੰਘਤ ਭਏ।
ਵੀ ਬਹੁਤ ਦੂਰ ਲੰਘ ਗਏ ਮਹਾਰਾਜ ਜੀ, ਸਾਨੂੰ ਪਤਾ ਹੀ ਨਹੀਂ ਲੱਗਾ।
ਏਮਾ ਲਖ ਕਰ ਅਸਵਾਰ ਤਵਾਏ।
ਤੇ ਇਸ ਤਰ੍ਹਾਂ ਇਹਨਾਂ ਪਹਾੜੀ ਰਾਜਿਆਂ ਨੇ, ਜਿਹੜੇ ਇਹਨਾਂ ਦੇ ਕੋਈ ਜਰਨੈਲ ਸੀ ਉਹਨਾਂ ਨੇ, ਤੁਰਕਾਂ ਦੇ ਜਿਹੜੇ ਉਮਰਾਵ ਸੀ ਉਹਨਾਂ ਨੇ ਜਦੋਂ ਵਿਚਾਰ ਕੀਤੀ ਕਿ ਮਹਾਰਾਜ ਜੀ ਅੱਗੇ ਲੰਘ ਗਏ, ਇਸ ਤਰ੍ਹਾਂ ਜਾਣ ਕਰਕੇ ਇਹਨਾਂ ਨੇ ਆਪਣੇ ਜਿਹੜੇ ਘੋੜ ਸਵਾਰ ਸੀ ਉਹ ਮਗਰ ਦੌੜਾਏ ਹਨ, ਮਗਰ ਭੇਜੇ ਮਹਾਰਾਜ ਜੀ ਦੇ।
ਸੂਨ ਪਰਿਓ ਗਢ ਦੇਖਿਓ ਜਾਏ।
ਤੇ ਕੁਝ ਕੁ ਜਿਹੜੇ ਸੀ ਕਿਲੇ ਨੂੰ ਦੇਖਣ ਵਾਸਤੇ ਭੇਜੇ ਆ ਕਿ ਜਿਹੜੇ ਕਿਲੇ ਦੇ ਵਿੱਚ ਜਾ ਕਰਕੇ ਦੇਖਣਾ ਕਰੋ। ਜਦੋਂ ਕਿਲਾ ਦੇਖਿਆ ਨਾ ਤੇ ਉਹ ਵੇਖਿਆ ਕਿ ਕਿਲਾ ਤਾਂ ਖਾਲੀ ਪਿਆ ਹੈ।
ਤਬ ਖਵਾਜਾ ਮਰਦੂਦ ਗੁਲਾਮ।
ਹਾਂ, ਇਸ ਤਰ੍ਹਾਂ ਕਹਿੰਦੇ ਜਿਹੜਾ ਖਵਾਜਾ ਮਰਦੂਦ ਸੀ ਨਾ, ਇਹ ਗੁਲਾਮ ਸੀ, ਇਹਨੂੰ ਭੇਜਿਆ ਸੀ ਔਰੰਗੇ ਨੇ। ਔਰੰਗੇ ਨੂੰ ਭੇਜਣਾ, ਔਰੰਗੇ ਨੇ ਇਹਨੂੰ ਭੇਜਣਾ ਕੀਤਾ ਸੀ। ਉਹ ਕਹਿਣ ਲੱਗਾ ਹੈ,
ਹਰਿਸ ਬੋਲਿਓ ਦਲ ਸੰਗ ਤਮਾਮ।
ਹੈ ਤਾਂ ਇਹਦਾ ਨਾਂ ਕਹਿੰਦੇ ਖਵਾਜਾ ਮਹਿਦੂਦ ਸੀ, ਪਰ ਕਲਗੀਧਰ ਪਿਤਾ ਜੀ ਨੇ ਇਹਦਾ ਨਾਂ ਜਫਰਨਾਮੇ ਦੇ ਵਿੱਚ ਖਵਾਜਾ ਮਰਦੂਦ ਲਿਖਿਆ। ਕਿਉਂ? ਕਿਉਂਕਿ ਇਹ ਜਿਹੜਾ ਖਵਾਜਾ ਮਹਿਦੂਦ ਸੀ ਨਾ, ਅੱਗੇ ਪ੍ਰਸੰਗ ਆਵੇਗਾ ਚਮਕੌਰ ਦੀ ਗੜ੍ਹੀ ਦਾ, ਤੇ ਉਹਦੇ ਵਿੱਚ ਮਹਾਰਾਜ ਜੀ ਦੇ ਤੀਰ ਤੋਂ ਬਚਦਾ ਚਮਕੌਰ ਦੀ ਗੜ੍ਹੀ ਦੀ ਕੰਧ ਦੀ ਓਟ ਲੈ ਕੇ ਭੱਜ ਗਿਆ ਸੀ। ਨਾਹਰ ਖਾਨ ਨੂੰ ਵੀ ਮਹਾਰਾਜ ਜੀ ਨੇ ਤੀਰ ਮਾਰਿਆ, ਗਨੀ ਖਾਨ ਨੂੰ ਵੀ ਮਾਰਨਾ ਕੀਤਾ ਸੀ ਜੋ ਕਿਲੇ ਦੀ ਕੱਚੀ ਗੜ੍ਹੀ ਦੇ ਉੱਤੇ ਚੜ੍ਹ ਕੇ ਆਉਣ ਲੱਗੇ ਸੀ। ਪਰ ਜਦੋਂ ਇਹਨੇ ਵੇਖਿਆ ਕਿ ਮਹਾਰਾਜ ਨੇ ਤੀਰ ਮਾਰ ਕੇ ਦੋਵਾਂ ਨੂੰ ਹੀ ਮਾਰ ਦਿੱਤਾ, ਤੇ ਡਰਦਾ ਮਹਾਰਾਜ ਦੇ ਸਾਹਮਣੇ ਨਹੀਂ ਹੋਇਆ ਤੇ ਲੁਕ ਕੇ ਭੱਜ ਗਿਆ। ਲੁਕਿਆ ਹੀ ਰਿਹਾ, ਉੱਥੋਂ ਪਰੇ ਨੂੰ ਹੋ ਗਿਆ। ਤੇ ਕਲਗੀਧਰ ਪਿਤਾ ਜੀ ਨੇ ਲਿਖਿਆ ਔਰੰਗੇ ਨੂੰ ਜਦੋਂ ਜਫਰਨਾਮਾ ਲਿਖਿਆ ਨਾ, ਤੇ ਮਹਾਰਾਜ ਜੀ ਕਹਿੰਦੇ ਤੇਰਾ ਇੱਕ ਕਹਿੰਦੇ ਬਹਾਦਰ ਸੀ ਜਿਹੜਾ ਤੂੰ ਭੇਜਿਆ ਸੀ ਨਵਾਬ ਖਵਾਜਾ ਮਹਿਦੂਦ, ਕਹਿੰਦੇ ਉਹ ਮਰਦੂਦ ਹੀ ਨਿਕਲਿਆ, ਕਾਇਰ। ਮਰਦੂਦ ਦਾ ਅਰਥ ਹੁੰਦਾ ਕਾਇਰ, ਕਿ ਉਹ ਕਾਇਰ ਨਿਕਲਿਆ, ਨਹੀਂ ਇੱਕ ਤੀਰ ਮੈਂ ਉਹਨੂੰ ਵੀ ਬਖਸ਼ ਦਿੰਦਾ, ਉਹ ਲੁਕ ਗਿਆ, ਗੜੀ ਦੀ ਕੰਧ ਦੇ ਨਾਲ ਲੁਕ ਕਰਕੇ ਪਿਛਲੇ ਪਾਸੇ ਚਲਾ ਗਿਆ। ਤਾਂ ਇੱਥੇ ਭਾਈ ਸੰਤੋਖ ਸਿੰਘ ਜੀ ਨੇ ਵੀ ਉਹਦਾ ਨਾਮ ਮਰਦੂਦ ਲਿਖਿਆ ਕਿ ਜਿਹੜਾ ਸੀ ਔਰੰਗੇ ਨੇ ਭੇਜਿਆ ਸੀ, ਇਹ ਸਾਰੇ ਦਲ ਨੂੰ ਆਪਣੀ ਫੌਜ ਨੂੰ ਕਹਿਣ ਲੱਗਾ ਗੁੱਸੇ ਵਿੱਚ।
ਘੇਰੋ ਅਗਰ ਜਾਏ ਕਰ ਐਸੇ।
ਮਹਾਰਾਜ ਜੀ ਦੇ ਬਾਰੇ ਕਹਿਣ ਲੱਗਾ ਕਿ ਜਾਓ ਹੁਣ ਅੱਗੇ ਜਾ ਕਰਕੇ ਮਹਾਰਾਜ ਜੀ ਨੂੰ ਘੇਰਨਾ ਕਰੋ।
ਜਿਸ ਤੇ ਨਿਕਸ ਜਾਏ ਨਹਿ ਕੈਸੇ।
ਹਾਂ, ਗੁੱਸੇ ਵਿੱਚ ਕਹਿੰਦਾ ਕਿ ਗੁਰੂ ਨਿਕਲ ਨਾ ਜਾਵੇ, ਇਸ ਤਰ੍ਹਾਂ ਮਹਾਰਾਜ ਨੂੰ ਜਾ ਕੇ ਅੱਗੇ ਘੇਰਾ ਪਾਓ।
ਜਥੇਦਾਰ ਸਰਦਾਰ ਕਨੇਰੇ।
ਆਪਣੇ ਜਿਹੜੇ ਜਰਨੈਲ ਸੀ, ਜੋ ਸਰਦਾਰ ਸੀ, ਫੌਜ ਸੀ, ਉਹ ਬਹੁਤ ਸਾਰੇ ਜਿਹੜੇ ਸਨ,
ਕਰ ਕਰ ਕ੍ਰੋਧਤ ਸਗਰੇ ਪ੍ਰੋਰੇ।
ਹਾਂ ਸਾਰੇ ਕਹਿੰਦੇ ਗੁੱਸੇ ਦੇ ਨਾਲ ਇਹਨੇ ਉਹਨਾਂ ਨੂੰ ਪ੍ਰੇਰਣਾ ਕੀਤਾ ਹੈ।
ਭੀਮ ਚੰਦ ਕੋ ਭਾਖ ਪਠਾਇਓ।
ਹਾਂ, ਇਸ ਤਰ੍ਹਾਂ ਕਹਿੰਦੇ ਭੀਮ ਚੰਦ ਸੀ ਜਿਹੜਾ ਪਹਾੜੀ ਰਾਜਾ ਬਾਈ ਧਾਰ ਦਾ ਸੀ, ਇਹਨੂੰ ਵੀ ਕਿਹਾ ਹੈ।
ਤੈਂ ਆਪਨੋ ਦਲ ਕਿਉ ਅਟਕਾਇਓ।
ਇਹਨੂੰ ਵੀ ਕਹਿਣ ਲੱਗਾ ਤੂੰ ਆਪਣਾ ਦਲ ਫੌਜ ਕਿਉਂ ਰੋਕ ਕਰਕੇ ਰੱਖੀ ਹੋਈ ਹੈ?
ਪ੍ਰੇਰੋ ਸਭ ਪਰਬਤ ਕੀ ਸੈਨਾ।
ਹਾਂ, ਜਿੰਨੀ ਵੀ ਕਹਿੰਦੇ ਪਹਾੜੀਆਂ ਦੀ ਫੌਜ ਆ, ਉਹਨੂੰ ਸਾਰੀ ਨੂੰ ਆਵਾਜ਼ ਮਾਰਨਾ ਕਰ।
ਘੇਰਹਿ ਜਾਏ ਗਹਿ ਪਿਖ ਨੈਣਾ।
ਉਹਨਾਂ ਸਾਰਿਆਂ ਨੂੰ ਪ੍ਰੇਰ ਕਰਕੇ ਕਹਿੰਦੇ ਗੁਰੂ ਮਹਾਰਾਜ ਜੀ ਦੇ ਵੱਲ ਭੇਜ, ਗੁਰੂ ਨੂੰ ਜਾ ਕਰਕੇ ਘੇਰਨਾ ਕਰੋ, ਦੇਖ ਕੇ ਕਿੱਥੇ ਨੇ ਮਹਾਰਾਜ।
ਖਾਨ ਵਜੀਦ ਸਰਹੰਦੀ ਧਾਇਓ।
ਇਸ ਤਰ੍ਹਾਂ ਸਰਹੰਦ ਦਾ ਜਿਹੜਾ ਵਜੀਦ ਖਾਂ ਸੀ ਉਹ ਵੀ ਆਇਆ ਦੌੜ ਕਰਕੇ।
ਲਾਖੋਂ ਲਸ਼ਕਰ ਲੈ ਉਮਡਾਇਓ।
ਲੱਖਾਂ ਦੀ ਗਿਣਤੀ ਵਿੱਚ ਉਹ ਵੀ ਆਪਣਾ ਲਸ਼ਕਰ ਫੌਜ ਜਿਹੜੀ ਲੈ ਕਰਕੇ।
ਜ਼ੇਰ ਦਸਤ ਸੂਬਾ ਲਵਪੁਰ ਕੋ।
ਇਸ ਤਰ੍ਹਾਂ ਲਾਹੌਰ ਦਾ ਸੂਬੇਦਾਰ ਸੀ ਜਿਹਦਾ ਨਾਂ ਸੀ ਜ਼ਬਰਦਸਤ ਖਾਂ, ਉਹ ਵੀ ਆਇਆ ਗੁਰੂ ਜੀ ਨੂੰ ਫੜਨ ਵਾਸਤੇ।
ਦੌਰ ਚਲਿਓ ਪਕਰਨ ਸ੍ਰੀ ਗੁਰ ਕੋ।
ਉਹ ਵੀ ਮਹਾਰਾਜ ਜੀ ਦੇ ਮਗਰ ਫੜਨ ਵਾਸਤੇ ਸਤਿਗੁਰਾਂ ਨੂੰ ਆਪਣੀ ਫੌਜ ਲੈ ਕੇ ਚੱਲਿਆ ਹੈ।
ਬੇਸ਼ੁਮਾਰ ਜਿਮ ਨਿਸ ਅੰਧਿਆਰੀ।
ਹਾਂ, ਕਹਿੰਦੇ ਜਿਸ ਤਰ੍ਹਾਂ ਕਾਲੀ ਬੋਲੀ ਰਾਤ ਹੁੰਦੀ, ਇਸ ਤਰ੍ਹਾਂ ਹੀ ਬੇਸ਼ੁਮਾਰ ਜਿਹਦੀ ਗਿਣਤੀ ਨਹੀਂ ਕੀਤੀ ਜਾ ਸਕਦੀ ਫੌਜ ਦੀ।
ਸੈਨਾ ਉਮੜੀ ਸਭ ਇਕ ਵਾਰੀ।
ਸਾਰੀ ਸੈਨਾ ਇੱਕੋ ਵਾਰ ਹੀ ਕਹਿੰਦੇ ਜਿਹੜੀ ਇਹ ਉਮੜ ਪਈ ਹੈ।
ਗੁਰ ਸੂਰਜ ਕੋ ਪਕਰਨ ਹੇਤ।
ਹਾਂ, ਗੁਰੂ ਮਹਾਰਾਜ ਸੂਰਜ ਦੀ ਨਿਆਈ ਹਨ, ਸੂਰਜ ਨੂੰ ਪਕੜਨ ਵਾਸਤੇ।
ਗਹਿ ਗਹਿ ਆਯੁਧ ਉਮੜੇ ਖੇਤ।
ਸਾਰੇ ਇਹ ਜਿਹੜੇ ਹੱਥਾਂ ਦੇ ਵਿੱਚ ਹਥਿਆਰਾਂ ਨੂੰ ਫੜ ਫੜ ਕੇ ਉਮੜ ਪਏ।
ਕੋ ਆਗੈ ਕੋ ਪਸ਼ਚਾਤ।
ਇਸ ਤਰ੍ਹਾਂ ਕਹਿੰਦੇ ਕੋਈ ਅੱਗੇ ਭੱਜਿਆ ਜਾਂਦਾ, ਕੋਈ ਪਿੱਛੇ ਆਪਣਾ ਘੋੜਾ ਜਿਹੜਾ ਦੌੜਾ ਕੇ ਲੈ ਕੇ ਜਾ ਰਿਹਾ ਹੈ।
ਦੌਰਤ ਜਾਤ ਗਿਰੈ ਕੋ ਖਾਤ।
ਤੇ ਜਿਹੜੇ ਸਿਪਾਹੀ ਪੈਦਲ ਨੇ ਚੱਲਣ ਵਾਲੇ ਉਹ ਵੀ ਦੌੜਦੇ ਨੇ, ਤੇ ਦੌੜਦੇ ਹੋਏ ਕਈ ਹਨੇਰਾ ਹੈ, ਰਾਤ ਅੱਧੀ ਰਾਤ ਦਾ ਸਮਾਂ ਹੈ, ਤੇ ਕਈ ਟੋਇਆਂ ਵਿੱਚ ਡਿੱਗ ਪੈਂਦੇ ਹਨ।
ਕਿਤਕ ਪਰਸ ਪਰ ਲਗਹਿ ਕਸ ਕੇਲੇ।
ਇਸ ਤਰ੍ਹਾਂ ਕਹਿੰਦੇ ਕਈ ਆਪਸ ਦੇ ਵਿੱਚ ਹੀ ਇੱਕ ਦੂਜੇ ਨੂੰ ਧੱਕੇ ਮਾਰਦੇ ਧਕੇਲੇ ਜਾਂਦੇ, ਜਦੋਂ ਦੌੜ ਕੇ ਜਾਂਦੇ ਪਏ ਹਨ।
ਬਾਜੀ ਲਰਤ ਸੌਰਨ ਮੇਲੇ।
ਇਸ ਤਰ੍ਹਾਂ ਕਹਿੰਦੇ ਜਿਹੜੇ ਘੋੜਿਆਂ ਤੇ ਸਵਾਰ ਨੇ ਉਹ ਵੀ ਵੱਧ ਤੋਂ ਵੱਧ ਆਪਣੇ ਘੋੜਿਆਂ ਨੂੰ ਦੌੜਾਉਂਦੇ ਹਨ।
ਕਰ ਤੂਰਨਤਾ ਪਹੁੰਚੇ ਆਏ।
ਸਾਰੇ ਹੀ ਛੇਤੀ ਕਰ ਰਹੇ ਆ ਕਿ ਛੇਤੀ ਦੇ ਨਾਲ ਅਸੀਂ ਪਹੁੰਚ ਜਾਈਏ।
ਸਿੰਘਨ ਕੋ ਪੀਛੇ ਜਹ ਜਾਏ।
ਹਾਂ, ਕਹਿੰਦੇ ਸਿੰਘਾਂ ਦੇ ਪਿੱਛੇ ਜਾ ਰਹੇ ਸੀ ਕਿ ਸਿੰਘ ਜਿੱਥੇ ਅੱਗੇ ਜਾ ਰਹੇ ਆ, ਸਿੰਘਾਂ ਨੂੰ ਜਾ ਕਰਕੇ ਛੇਤੀ ਫੜਨਾ ਕਰੀਏ।
ਸੁਨ ਕੈ ਸ਼ਬਦ ਹਟਾਵਨ ਕਰੇ।
ਇਸ ਤਰ੍ਹਾਂ ਕਹਿੰਦੇ ਜਦੋਂ ਸਿੰਘਾਂ ਦਾ ਸ਼ਬਦ, ਸਿੰਘਾਂ ਨੇ ਆਵਾਜ਼ ਸੁਣੀ ਹੈ।
ਕੌਣ ਅਹਉ ਤੁਮ ਰਹੀਐ ਖਰੇ।
ਕਹਿੰਦੇ ਇਸ ਤਰ੍ਹਾਂ ਪੁੱਛਿਆ, ਜਦੋਂ ਆਵਾਜ਼ ਆ ਰਹੀ ਸੀ, ਦੁਸ਼ਮਣ ਪਾ ਰਹੇ ਸੀ, ਸਿੰਘ ਪੁੱਛਦੇ ਖੜੇ ਹੋ ਕਰਕੇ, ਕੌਣ ਹੋ ਤੁਸੀਂ?
ਦੋਇ ਦਿਸ਼ ਦੁਸ਼ਮਨ ਜਾਣੇ ਗਏ।
ਹਾਂ, ਕਹਿੰਦੇ ਜਦੋਂ ਸਿੰਘਾਂ ਨੇ ਵੇਖਿਆ ਕਿ ਦੋਵੇਂ ਦਿਸ਼ਾਵਾਂ ਤੋਂ ਹੀ ਦੁਸ਼ਮਣ ਚੜ੍ਹ ਕੇ ਆ ਗਏ।
ਸ਼ਸਤਰਨ ਗਹਿ ਸੁਚੇਤ ਸਭ ਭਏ।
ਹਾਂ, ਸ਼ਸਤਰਾਂ ਨੂੰ ਫੜ ਕਰਕੇ ਜਿਹੜੇ ਸਿੰਘ ਸੀ ਨਾ, ਉਹ ਸਾਰੇ ਸਾਧ ਸੰਗਤ ਜੀ ਸੁਚੇਤ ਹੋ ਗਏ। ਸਿੰਘਾਂ ਨੂੰ ਵੀ ਪਤਾ ਲੱਗ ਗਿਆ ਕਿ ਇਹਨਾਂ ਨੇ ਪਹਾੜੀ ਰਾਜਿਆਂ ਨੇ ਤੇ ਤੁਰਕਾਂ ਨੇ ਜਿਹੜੀਆਂ ਕਸਮਾਂ ਖਾਧੀਆਂ ਸੀ ਉਹ ਤੋਂ ਮੁੱਕਰ ਗਏ ਨੇ, ਛਲ ਕਪਟ ਕੀਤਾ ਤੇ ਪਿੱਛੋਂ ਹਮਲਾ ਕਰ ਦਿੱਤਾ। ਹੁਣ ਸਿੰਘ ਵੀ ਜਿਹੜੇ ਸੁਚੇਤ ਹੋ ਗਏ ਆ। ਇੱਥੇ ਹੁਣ ਸਮੇਂ ਦੀ ਸਮਾਪਤੀ ਹੈ। ਅੱਗੇ ਜਿਸ ਤਰ੍ਹਾਂ ਪ੍ਰਸੰਗ ਆਵੇਗਾ ਆਪਾਂ ਕੱਲ੍ਹ ਨੂੰ ਜਿਹੜਾ ਹੈ ਸਰਵਣ ਕਰਾਂਗੇ। ਸਤਿਗੁਰੂ ਜੀ ਕਿਰਪਾ ਕਰਨ, ਇਹ ਪਵਿੱਤਰ ਪਾਵਨ ਗੁਰੂ ਕੇ ਇਤਿਹਾਸ ਦੀ ਵਿਚਾਰ ਸਾਡੇ ਹਿਰਦੇ ਵਿੱਚ ਵਸੇ, ਤਾਂ ਕਿ ਸਾਡਾ ਲੋਕ ਪਰਲੋਕ ਸੁਹੇਲਾ ਹੋ ਜਾਵੇ। ਅਸੀਂ ਉਹਨਾਂ ਸ਼ਹੀਦਾਂ ਨੂੰ ਯਾਦ ਕਰ ਰਹੇ। ਸਤਿਗੁਰੂ ਜੀ ਮਹਾਰਾਜ ਸ਼ਹੀਦ ਸਿੰਘ ਸਾਡੇ ਤੇ ਕਿਰਪਾ ਕਰਨ, ਸਾਡੇ ਅੰਦਰ ਵੀ ਸਿਦਕ ਭਰੋਸਾ, ਗੁਰੂ ਮਹਾਰਾਜ ਜੀ ਦੇ ਉੱਤੇ ਵਿਸ਼ਵਾਸ, ਗੁਰੂ ਮਹਾਰਾਜ ਦੇ ਚਰਨਾਂ ਨਾਲ ਪਿਆਰ ਬਣ ਜਾਵੇ। ਸਤਿਗੁਰੂ ਜੀ ਦਇਆ ਕਰਨ। ਵਿਚਾਰਾਂ ਕਰਦਿਆਂ ਹੋਇਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਹੋ ਜਾਣੀਆਂ ਸੁਭਾਵਿਕ ਨੇ। ਸਤਿਗੁਰੂ ਜੀ ਸਤਿਗੁਰਾਂ ਦੀ ਸੰਗਤ ਬਖਸ਼ਣਹਾਰ ਹੈ, ਬਖਸ਼ ਲੈਣਾ ਜੀ। ਅਖੀਰਲੀਆਂ ਪੰਕਤੀਆਂ ਪੜ੍ਹ ਕੇ ਸਮਾਪਤੀ ਹੈ ਜੀ।
ਸੁਨ ਕੈ ਸ਼ਬਦ ਹਟਾਵਨ ਕਰੇ, ਕੌਣ ਅਹੋ ਤੁਮ ਰਹੀਐ ਖਰੇ। ਦੋਇ ਦਿਸ਼ ਦੁਸ਼ਮਨ ਜਾਣੇ
ਜਾਣੇ ਗਏ, ਸ਼ਸਤਰਨ ਗਹਿ ਸੁਚੇਤ ਸਭ ਭਏ।
ਸ਼ਸਤਰਨ ਗਹਿ ਸੁਚੇਤ ਸਭ ਭਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।